ਆਈ ਏ ਐਸ ਮੈਡਮ ਦਿਵਿਆ ਪੀ ਕੇ ਨੇ ਗੁਰੂ ਹਰਸਹਾਏ ਵਿਖੇ ਸੰਭਾਲਿਆ ਐਸ ਡੀ ਐਮ ਦਾ ਅਹੁਦਾ। ਗੁਰੂ ਹਰਸਹਾਏ ਵਿਖੇ ਆਈ ਏ ਐਸ ਅਧਿਕਾਰੀ ਮੈਡਮ ਦਿਵਿਆ ਪੀ ਨੇ ਅੱਜ ਸਬ ਡਿਵੀਜ਼ਨ ਗੁਰੂ ਹਰਸਹਾਏ ਵਿਖੇ ਬਤੌਰ ਐਸ ਡੀ ਐਮ ਵਜੋਂ ਅਹੁਦਾ ਸੰਭਾਲ ਲਿਆ। ਉਹਨਾਂ ਨੇ ਪਹਿਲੀ ਵਾਰ ਗੁਰੂ ਹਰਸਹਾਏ ਵਿਖੇ ਐਸ ਡੀ ਐਮ ਵਜੋਂ ਜੁਆਇਨ ਕੀਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹਨਾਂ ਦੇ ਦਫ਼ਤਰ ਵਿਖੇ ਆਉਣ ਵਾਲੇ ਹਰ ਵਿਅਕਤੀ ਦੀ ਗੱਲ ਧਿਆਨ ਨਾਲ ਸੁਣੀ ਜਾਵੇਗੀ ਅਤੇ ਹਰੇਕ ਕੰਮ ਸਮੇਂ ਸਿਰ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਕਿਹਾ ਕਿ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਬੇਝਿਜਕ ਹੋ ਕੇ ਉਹਨਾਂ ਦੇ ਦਫ਼ਤਰ ਆ ਸਕਦੇ ਹਨ ਅਤੇ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਵਾ ਸਕਦੇ ਹਨ। ਪੰਚਾਇਤੀ ਚੋਣਾਂ ਦੇ ਇਲੈਕਸ਼ਨ ਸੰਬੰਧ ਦੇ ਵਿੱਚ ਪੁੱਛੇ ਗਏ ਸਵਾਲ ਸੰਬੰਧੀ ਉਹਨਾਂ ਕਿਹਾ ਕਿ ਸਾਰੀਆਂ ਟੀਮਾਂ ਬਣਾਉਣ ਦੀ ਤਿਆਰੀ ਚੱਲ ਰਹੀ ਹੈ ਅਤੇ ਗੁਰੂ ਹਰਸਹਾਏ ਬਲਾਕ ਅੰਦਰ ਪਾਰਦਰਸ਼ੀ ਢੰਗ ਨਾਲ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ। ਹੋਰ ਕੀ ਕੁਝ ਕਿਹਾ, ਆਹ ਤੁਸੀਂ ਵੀ ਸੁਣ ਲਓ।
ਮੈਡਮ, ਸਭ ਤੋਂ ਪਹਿਲਾਂ ਮੋਸਟ welcome ਜੀ, ਗੁਰੂ ਹਰਸਹਾਏ ਤੁਸੀਂ ਅੱਜ ਜੁਆਇਨ ਕੀਤਾ ਹੈਗਾ ਜੀ।
Thank you ਜੀ।
ਕੀ ਕਹਿਣਾ ਚਾਹੁੰਦੇ ਹੋ ਗੁਰੂ ਹਰਸਹਾਏ ਦੇ ਲੋਕਾਂ ਨੂੰ ਜੀ?
ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਦਿਵਿਆ, ਅੱਜ ਇੱਥੇ ਐਸਡੀਐਮ ਦੇ ਤੌਰ ਜੁਆਇਨ ਕੀਤੇ ਹੈ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਮੈਂ ਇੱਥੇ ਪਹਿਲੀ ਜੁਆਇਨਿੰਗ ਕਰ ਰਹੀ ਹੂੰ। ਤੇ ਇੱਥੇ ਲੋਕਾਂ ਨੂੰ ਕੋਈ ਵੀ ਸ਼ਿਕਾਇਤਾਂ, ਕੋਈ ਵੀ ਕੰਪਲੇਂਟਸ ਹੈ, ਤੁਸੀਂ ਕਭੀ ਵੀ ਕਿਸੇ ਵੀ ਟਾਈਮ ਤੋਂ ਇੱਥੇ ਤਹਿਸੀਲ ਆਫਿਸ 'ਚ, ਐਸਡੀਐਮ ਆਫਿਸ 'ਚ ਆ ਕੇ ਸੰਪਰਕ ਕਰ ਸਕਦੇ ਨੇ। ਸਾਰੇ ਪੂਰੀ ਕੋਸ਼ਿਸ਼ करेंगे हम ਕਿ ਆਪਾਂ ਇੱਥੇ ਸਾਰਿਆਂ ਨੂੰ ਬਿਲਕੁਲ ਵੈਲਫੇਅਰ ਸਕੀਮਸ ਔਰ ਡਿਵੈਲਪਮੈਂਟ ਸਕੀਮਸ ਲਾ ਕੇ ਦੇਣਗੇ ਅਤੇ ਕੋਈ ਵੀ ਸ਼ਿਕਾਇਤਾਂ ਨੂੰ ਉਹ ਸਮੇਂ ਸਿਰ ਦੇਖਣ ਜਾਏਗਾ। ਤਾਂ ਫਿਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਮੈਂ ਲੋਕਾਂ ਨੂੰ ਭਲਾਈ ਕੇ ਲਈ ਕੰਮ ਕਰਨਗੇ। Thank you so much.
Ma'am, ਇਹ ਸਰਹੱਦੀ ਏਰੀਆ ਹੈਗਾ ਜੀ ਸਾਰਾ, ਬਾਰਡਰ ਪੈਂਦਾ ਹੈਗਾ, ਕਾਫੀ ਮੁਸ਼ਕਲਾਂ ਲੋਕਾਂ ਦੀਆਂ ਰਹਿੰਦੀਆਂ ਹੈਗੀਆਂ ਤੇ ਜਿਵੇਂ ਕਹਿੰਦੇ ਆ ਲੜਕੀਆਂ ਨੂੰ ਚੰਗੇ ਸੰਸਕਾਰ ਦਿੱਤੇ ਜਾਣ ਕਿ ਘੱਟ ਨਹੀਂ ਹੈ। ਅੱਜ ਐਸਡੀਐਮ ਦੀ ਪੋਸਟ ਤੇ ਬੈਠੇ ਹੈਗੇ ਹੋ, ਲੋਕਾਂ ਦੀਆਂ ਮੁਸ਼ਕਲਾਂ ਰਹਿੰਦੀਆਂ ਹੈਗੀਆਂ, ਲੋਕ ਆਉਂਦੇ ਆ, ਕਿੰਨੇ ਘੰਟੇ ਤੱਕ ਜਿਹੜਾ ਹੈ ਲੋਕ ਤੁਹਾਨੂੰ ਮਿਲ ਸਕਦੇ ਆ ਤੇ ਕੀ ਕੀ ਜਿਹੜਾ ਹੈਗਾ ਲੋਕਾਂ ਨੂੰ ਵਿਸ਼ਵਾਸ ਦੇਣਾ ਚਾਹੁੰਦੇ ਹੋ?
ਜੀ, ਇੱਥੇ ਦਫ਼ਤਰ ਤੋਂ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਹੈ। ਉਸ ਟਾਈਮ 'ਤੇ कभी ਵੀ ਕਿਸੇ ਵੀ ਟਾਈਮ 'ਤੇ ਆ ਸਕਦੇ ਨੇ ਲੋਕਾਂ ਨੂੰ ਮੈਨੂੰ ਮਿਲਣੇ ਵਾਸਤੇ। ਅਤੇ ਮੈਂ ਇਸ ਟਾਈਮ ਨੂੰ कभी ਵੀ ਅਵੇਲੇਬਲ हूँ ਜਾਂ ਫਿਰ ਅਗਰ ਕੁਝ ਐਮਰਜੈਂਸੀ ਨੇ ਜਾਂ ਫਿਰ ਕੋਈ ਵੀ ਕੰਮ ਐਮਰਜੈਂਸੀ ਤੇ ਹੋਣਾ ਹੈ, ਕਿਉਂਕਿ ਇੱਥੇ ਬਾਰਡਰ ਏਰੀਆਜ਼ ਪੈਂਦੇ ਨੇ, ਬਿਲਕੁਲ ਡਿਵੈਲਪਮੈਂਟਸ ਬੈਕਵਰਡ ਏਰੀਆਜ਼ ਵੀ ਹੈ, ਤਾਂ ਉਹ कभी ਵੀ ਕਿਸੇ ਵੀ ਟਾਈਮ ਕਾਲ 'ਤੇ ਜਾਂ ਫਿਰ ਫ਼ੋਨ 'ਤੇ ਦਫ਼ਤਰ ਆਫੀਸ਼ੀਅਲ ਨੰਬਰ 'ਤੇ ਕਾਲ ਕਰਕੇ ਸੰਪਰਕ ਕਰ ਸਕਦੇ हैं।
ਮੈਮ, ਪੰਚਾਇਤੀ ਇਲੈਕਸ਼ਨ ਆ ਰਿਹਾ ਹੈ।
ਜੀ।
ਤੇ ਕੀ ਪ੍ਰਬੰਧ ਜਿਹੜੇ ਹੈਗੇ ਆ ਕੀਤੇ ਹੋਏ ਆ ਲੋਕਾਂ ਦੇ ਲਈ, ਜਾਂ ਪਿਛਲੇ ਅਗਲੇ ਦਿਨਾਂ ਦੇ ਵਿੱਚ ਦਰਖਾਸਤਾਂ ਵੀ ਲੋਕਾਂ ਨੇ ਭਰਨੀਆਂ ਹੈਗੀਆਂ, ਚੁੱਲ੍ਹਾ ਟੈਕਸ ਜਾਂ ਹੋਰ ਸਾਰੀਆਂ ਟੀਮਾਂ ਤਿਆਰ ਹੈ ਜੀ?
ਹਾਂਜੀ, ਟੀਮਸ ਬਣ ਰਹੇ ਨੇ, ਅੱਜ ਤਿਆਰ ਹੋ ਗਏ ਨੇ।
ਕੰਪਲਾਈਂਸ ਕੇ ਲਈ ਸੈਪਰੇਟ ਟੀਮ ਰੱਖੇ ਹੋਏ ਹੁੰਦੇ ਨੇ ਅਤੇ ਵੋਟਰ ਲਿਸਟਾਂ ਦੇ ਉਹ ਵੈਰੀਫਿਕੇਸ਼ਨ ਕੇ ਲਈ ਵੀ ਇੱਕ ਕੰਪਲਾਈਂਸ ਕਮੇਟੀ ਹੈ। ਤੋ ਉਹ ਤਿੰਨ ਚਾਰ ਕਮੇਟੀਆਂ ਇੱਥੇ ਬਣ ਗਏ ਨੇ, ਤਾਂ ਫਿਰ ਕੋਈ ਵੀ ਵੋਟਰ ਰਿਲੇਟਡ ਕੰਪਲਾਈਂਸ ਜਾਂ ਫਿਰ ਡਾਊਟਸ ਹੈ, ਉਹ ਆ ਕੇ ਉਹ ਕੰਪਲਾਈਂਸ ਕਮੇਟੀ ਪੂਰਾ ਦੇਖਣਗੇ। ਅਤੇ ਕੱਲ ਤੋਂ ਨੋਮੀਨੇਸ਼ਨ ਸ਼ੁਰੂ ਹੋ ਰਹੇ ਨੇ, ਤੋਂ ਉਹਨਾਂ ਦਾ ਆਰਓਸ ਦਾ ਲਿਸਟ ਔਰ ਜਗ੍ਹਾ ਵੀ ਕਰ ਰਹੇ ਨੇ, ਤੋਂ ਕੱਲ ਤੋਂ ਟਾਈਮ ਸਮੇਂ ਸਿਰ ਸ਼ੁਰੂ ਹੋਣੀ ਹੈ।
ਜੀ। ਇੱਕ ਲਿਸਟਾਂ ਦੀ ਅੱਜ ਚਰਚਾ ਬੜੀ ਚੱਲ ਰਹੀ ਹੈਗੀ ਹੈ, ਸੀਟਾਂ ਐਸਸੀ ਹੋਈਆਂ, ਬੀਸੀ ਹੋਈਆਂ ਜਾਂ ਜਨਰਲ ਚ ਹੈਗੀਆਂ ਨੇ। ਲਿਸਟ ਅੱਜ ਆ ਸਕਦੀ ਹੈ ਜਾਂ ਇਦਾਂ ਕੁਛ ਹੈ?
ਹਾਂਜੀ, ਲਿਸਟ ਦਾ ਪ੍ਰਬੰਧਕ ਹੋ ਰਹੇ ਹੈ ਜੀ, ਅੱਜ ਆਣ ਸਕਦੇ ਹੈ ਕਿਉਂਕਿ ਕੱਲ ਤੋਂ ਨੋਮੀਨੇਸ਼ਨ ਸ਼ੁਰੂ ਹੋਣਾ ਹੈ, ਤਾਂ ਫਿਰ ਦੇਖेंगे, ਲਿਸਟ ਤਾਂ ਆਣੀ ਆਣੀ।